Satnam Waheguru Sahib JIO. Sorath ਮਹਿਲਾ ਤੀਜਾ ਘਰ ਪਹਿਲਾ ਤਹਿ ਤੁਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। Bhagta Di Sada Tu Rakhda Har Jeeo, ਧੁਰ ਤੋਂ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲੈ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਗੁਰਮੁਖਾਂ ਨੂੰ ਪਰਤੀਤ ਹਰ ਜੀਉ, ਮਨਮੁਖ ਭਰਮ ਭੁਲਾਇਆ। ਹਰ ਜੀ ਇਹ ਤੇਰੀ ਵਡਿਆਈ, ਭਗਤਾਂ ਕੀ ਪੈਜ ਰਖ ਤੂੰ ਸੁਆਮੀ, ਭਗਤ ਤੇਰੀ ਸਰਣਾਈ। ਰਹਾਉ। ਭਗਤਾਂ ਨੂੰ ਜਮ ਜੋ ਨਾ ਸਾਕੈ, ਕਾਲ ਨਾ ਨੇੜੈ ਜਾਈ। ਕੇਵਲ ਰਾਮ ਨਾਮ ਮਨ ਵਸਿਆ, ਨਾਮੇ ਹੀ ਮੁਕਤ ਪਾਈ। ਰਿੱਧ ਸਿੱਧ ਸਭ ਭਗਤਾਂ ਚਰਨੀ ਲਾਗੀ, ਗੁਰ ਕੈ ਸਹਿਜ ਸੁਭਾਈ। ਮਨਮੁਖਾਂ ਨੂੰ ਪਰਤੀਤ ਨਾ ਆਵਈ, ਅੰਤਰ ਲੋਭ ਸੁਆਉ। ਗੁਰਮੁਖ ਹਿਰਦੈ ਸ਼ਬਦ ਨਾ ਭੇਦਿਓ, ਹਰ ਨਾਮ ਨਾ ਲਾਗਾ ਭਾਉ। ਕੂੜ ਕਪਟ ਪਾਜ ਲਹਿ ਜਾਸੀ, ਮਨਮੁਖ ਫੀਕਾ ਅਲਾਉ। ਭਗਤਾਂ ਵਿੱਚ ਆਪ ਵਰਤਦਾ ਪ੍ਰਭ ਜੀ, ਭਗਤੀ ਹੂੰ ਤੂੰ ਜਾਤਾ। ਮਾਇਆ ਮੋਹ ਸਭ ਲੋਕ ਹੈ ਤੇਰੀ, ਤੂੰ ਏਕੋ ਪੁਰਖ ਵਿਧਾਤਾ। ਹਉਮੈ ਮਾਰ ਮਨਸਾ ਮਨੇ ਸਮਾਣੀ, ਗੁਰ ਕਾ ਸ਼ਬਦ ਪਛਾਤਾ। ਅਚਿੰਤ ਕੰਮ ਕਰੈ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਗੁਰ ਪ੍ਰਸਾਦ ਸਦਾ ਮਨ ਵਸਿਆ, ਸਭ ਕਾਜ ਸਵਾਰਨ ਹਾਰਾ। ਉਹਨਾਂ ਕੀ ਰੀਸ ਕਰੇ ਸੇ ਵਗੂਚੈ, ਜਿਨ ਹਰ ਪ੍ਰਭ ਹੈ ਰਖਵਾਰਾ। ਬਿਨ ਸਤਿਗੁਰ ਸੇਵੈ ਕਿਨੇ ਨਾ ਪਾਇਆ, ਮਨਮੁਖ ਭੌਂਕ ਮੂਏ ਬਿਲ ਲਾਈ। ਆਵਹਿ ਜਾਵਹਿ ਠੌਰ ਨਾ ਪਾਵਹਿ, ਦੁਖ ਮੈਂ ਦੁਖ ਸਮਾਈ। ਗੁਰਮੁਖ ਹੋਵੈ ਸੋ ਅੰਮ੍ਰਿਤ ਪੀਵੈ, ਸਹਿਜੇ ਸਾਚ ਸਮਾਈ। ਬਿਨ ਸਤਿਗੁਰ ਸੇਵੈ ਜਨਮ ਨ ਛੋਡੈ, ਜੇ ਅਨੇਕ ਕਰਮ ਕਰੇ ਅਧਿਕਾਈ। ਵੇਦ ਪੜੈ ਤੈ ਬਾਦ ਵਖਾਣੈ, ਬਿਨ ਹਰ ਪਤ ਗਵਾਈ। ਸੱਚਾ ਸਤਿਗੁਰ ਸਾਚੀ ਜਿਸ ਬਾਣੀ, ਭਜ ਛੂਟੇ ਗੁਰ ਸਰਣਾਈ। ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੇ ਸਚਿਆਰਾ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਨਾਨਕ ਤਿਨ ਕੈ ਸਦ ਬਲਿਹਾਰੈ ਜਿਨ ਹਰ ਰਾਖਿਆ ਉਰ ਧਾਰਾ। ਨਾਨਕ ਤਿਨ ਕੈ ਸਦ ਬਲਿਹਾਰੈ ਜਿਨ ਹਰ ਰਾਖਿਆ ਉਰ ਧਾਰਾ। Waheguru Ji Ka Khalsa, Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਪਾਵਨ ਸ਼ਬਦ ਤੀਜੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਛੇ ਸੌ ਸੈਂਤੀ ਤੋਂ ਇਸ ਸ਼ਬਦ ਦੀ ਆਰੰਭਤਾ ਹੁੰਦੀ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰ ਰਹੇ ਹਨ। ਇਸ ਪਾਵਨ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਤੋਂ ਆਪਾਂ ਵਿਚਾਰ ਆਰੰਭ ਕਰਨੀ ਹੈ। ਸਾਹਿਬ ਜੀ ਕਹਿ ਰਹੇ ਹਨ, ਹਰ ਜੀ ਇਹ ਤੇਰੀ ਵਡਿਆਈ, ਭਗਤਾਂ ਕੀ ਪੈਜ ਰੱਖ ਤੂੰ ਸੁਆਮੀ, ਭਗਤ ਤੇਰੀ ਸਰਣਾਈ। ਰਹਾਉ। ਸਭ ਤੋਂ ਪਹਿਲਾਂ ਬੇਨਤੀ ਹੈ, ਭਗਤ ਸ਼ਬਦ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਤਿੰਨ ਰੂਪਾਂ ਦੇ ਵਿੱਚ ਆਉਂਦਾ ਹੈ। ਭੱਬਾ, ਗੱਗਾ, ਤੱਤਾ। ਦੂਸਰਾ ਸਰੂਪ ਹੈ ਭੱਬਾ, ਗੱਗਾ, ਤੱਤੇ ਨੂੰ ਔਂਕੜ। ਇੱਕ ਸਰੂਪ ਹੈ ਭੱਬਾ, ਗੱਗਾ, ਤੱਤੇ ਨੂੰ ਸਿਹਾਰੀ। ਉਚਾਰਨ ਭਗਤ ਹੀ ਹੈ, ਪਰ ਤਿੰਨਾਂ ਦਾ ਅਰਥ ਅਲੱਗ-ਅਲੱਗ ਹੈ। ਜਿਸ ਵੇਲੇ ਤੱਤਾ ਮੁਕਤਾ ਹੁੰਦਾ ਭਗਤ ਦਾ, ਉਹਦਾ ਅਰਥ ਹੈ ਇੱਕ ਭਗਤ ਦੀ ਗੱਲ ਕੀਤੀ। ਜਿੱਥੇ ਭਗਤ ਦੇ ਤੱਤੇ ਨੂੰ ਔਂਕੜ ਹੈ ਉੱਥੇ ਇੱਕ ਦੀ ਗੱਲ ਹੈ, ਜਿੱਥੇ ਤੱਤਾ ਮੁਕਤਾ ਹੈ ਉੱਥੇ ਬਹੁਤ ਭਗਤਾਂ ਦੀ ਗੱਲ ਹੈ, ਜਿੱਥੇ ਤੱਤੇ ਨੂੰ ਸਿਹਾਰੀ ਹੈ ਉਹਦਾ ਅਰਥ ਹੈ ਭਗਤੀ। ਸਾਹਿਬ ਕਹਿੰਦੇ, ਹਰ ਜੀ ਇਹ ਤੇਰੀ ਵਡਿਆਈ। ਹੇ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਜੀ, ਤੂੰ ਆਪਣੇ ਭਗਤਾਂ ਦੀ ਇੱਜ਼ਤ ਹੈ। ਹਰ ਜੀ ਇਹ ਤੇਰੀ ਵਡਿਆਈ, ਕਿਉਂਕਿ ਭਗਤਾਂ ਕੀ ਪੈਜ ਰੱਖ ਤੂੰ ਸੁਆਮੀ, ਭਗਤ ਤੇਰੀ ਸਰਣਾਈ। ਤੇਰੇ ਭਗਤ ਤੇਰੀ ਸ਼ਰਨ ਵਿੱਚ ਰਹਿੰਦੇ ਆ, ਤੂੰ ਤੇ ਆਪਣੇ ਭਗਤਾਂ ਦੀ ਇੱਜ਼ਤ ਰੱਖਦਾ ਹੈ, ਲਾਜ ਰੱਖਦਾ ਹੈ। ਸ਼ਬਦ ਦੀ ਆਰੰਭਤਾ ਹੁੰਦੀ ਹੈ ਸਾਧ ਸੰਗਤ ਜੀ, ਸੋਰਠ ਮਹਲਾ ਤੀਜਾ ਘਰ ਪਹਿਲਾ ਤੈ ਤੁਕੀ। ਇੱਕ ਇੱਕ ਬੰਦ ਦੇ ਵਿੱਚ ਤਿੰਨ ਤਿੰਨ ਪੰਕਤੀਆਂ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸੰਖੇਪ ਰੂਪ ਦੇ ਵਿੱਚ ਮੂਲ ਮੰਤਰ ਸਤਿਗੁਰ ਨੇ ਦਰਜ ਕੀਤਾ ਹੈ। ਸਭ ਕਹਿੰਦੇ, Bhagta Di Sada Tu Rakhda Har Jeeo, ਧੁਰ ਤੋਂ ਰੱਖਦਾ ਆਇਆ। ਇਹ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਜੀ, ਤੁਸੀਂ ਆਪਣੇ ਭਗਤਾਂ ਦੀ ਸਦਾ ਇੱਜ਼ਤ ਰੱਖਦੇ ਹੋ। ਅੱਜ ਤੋਂ ਨਹੀਂ, ਜਦੋਂ ਤੋਂ ਸੰਸਾਰ ਬਣਾਇਆ ਹੈ ਆਪ ਜੀ ਨੇ, ਤਦੋਂ ਤੋਂ ਭਗਤਾਂ ਦੀ ਤੁਸੀਂ ਇੱਜ਼ਤ ਰੱਖਦੇ ਆ ਰਹੇ ਹੋ। ਪ੍ਰਹਿਲਾਦ ਜਨ ਤੁਧ ਰਾਖ ਲੈ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਹੁਣ ਸਤਿਗੁਰੂ ਉਦਾਹਰਨ ਦਿੰਦੇ ਆ, ਕਹਿੰਦੇ ਭਗਤ ਪ੍ਰਹਿਲਾਦ ਦੀ ਲਾਜ ਹੇ ਪਰਮੇਸ਼ਰ ਆਪ ਜੀ ਨੇ ਰੱਖੀ ਹੈ। ਪ੍ਰਹਿਲਾਦ ਜਨ ਤੁਧ ਰਾਖ ਲੈ ਹਰ ਜੀਉ, ਪ੍ਰਹਿਲਾਦ ਵਰਗੇ ਕਿੰਨੇ ਭਗਤਾਂ ਦੀ ਲਾਜ ਰੱਖਣ ਵਾਲਾ ਤੂੰ ਹੈ। ਔਰ ਜਿਹੜੇ ਉਹਨਾਂ ਨੂੰ ਦੁਖੀ ਕਰਦੇ ਸਨ, ਜਿਹੜੇ ਉਹਨਾਂ ਨੂੰ ਕਸ਼ਟ ਦਿੰਦੇ ਸਨ, ਤਸੱਦਦ ਕਰਦੇ ਸਨ, ਤੇ ਆਪ ਜੀ ਨੇ ਉਹਨਾਂ ਨੂੰ ਮਾਰ ਕੇ ਮੁਕਾ ਦਿੱਤਾ ਹੈ। ਹਰਨਾਕਸ਼ ਮਾਰ ਪਚਾਇਆ, ਗੁਰਮੁਖਾਂ ਨੂੰ ਪਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਹੁਣ ਗੁਰਮੁਖ ਜਿਹਨੂੰ ਗੁਰੂ ਵੱਲ ਜਿਹਨੇ ਮੁਖ ਕੀਤਾ, ਭਾਵ ਗੁਰੂ ਦੀ ਆਗਿਆ ਦੇ ਵਿੱਚ ਜੀਵਨ ਬਤੀਤ ਕਰਦਾ ਹੈ, ਤੇ ਉਹਨੂੰ ਤਾਂ ਨਿਸ਼ਚਾ ਹੈ, ਉਹਨੂੰ ਤਾਂ ਸ਼ਰਧਾ ਹੈ, ਉਹਨੂੰ ਤਾਂ ਭਰੋਸਾ ਹੈ, ਵਿਸ਼ਵਾਸ ਹੈ ਕਿ ਹਮੇਸ਼ਾ ਤੂੰ ਇੱਜ਼ਤ ਰੱਖੇਂਗਾ। ਪਰ ਜਿਹੜੇ ਮਨ ਦੇ ਪਿੱਛੇ ਤੁਰਦੇ ਆ ਨਾ, ਉਹ ਭਟਕ ਰਹੇ ਆ। ਉਹਨਾਂ ਨੂੰ ਲੱਗਦਾ ਵੀ ਸ਼ਾਇਦ ਹੋਰ ਕੋਈ ਇੱਜ਼ਤ ਰੱਖਦਾ ਹੈ, ਉਹਨਾਂ ਨੇ ਰੱਬ ਹੀ ਹੋਰ ਬਣਾਏ ਆ, ਤੇ ਮਨ ਦੇ ਪਿੱਛੇ ਤੁਰਦਾ। ਪਰ ਜਿਹੜੇ ਭਗਤ ਆ, ਉਹਨਾਂ ਨੂੰ ਇਹ ਵਿਸ਼ਵਾਸ ਹੈ, ਤੇਰੇ ਜਿਹੜੇ ਸੇਵਕ ਆ ਉਹਨਾਂ ਨੂੰ ਵਿਸ਼ਵਾਸ ਹੈ, ਹਰ ਜੀ ਇਹ ਤੇਰੀ ਵਡਿਆਈ, ਭਗਤਾਂ ਕੀ ਪੈਜ ਰੱਖ ਤੂੰ ਸੁਆਮੀ, ਭਗਤ ਤੇਰੀ ਸਰਨਾਈ। ਹੇ ਸਤਿਗੁਰ ਮਹਾਰਾਜ, ਤੇਰੀ ਵਡਿਆਈ ਆ, ਇਹ ਵੀ ਤਾਂ ਤੇਰੀ ਇੱਜ਼ਤ ਹੀ ਹੈ ਭਗਤ ਤੇਰੇ ਜਿਹੜੇ ਹਨ, ਤੇ ਭਗਤਾਂ ਦੀ ਤੂੰ ਹਮੇਸ਼ਾ ਹੀ ਇੱਜ਼ਤ ਰੱਖਦਾ ਹੈ, ਅੱਜ ਤੋਂ ਨਹੀਂ, ਜਦੋਂ ਤੋਂ ਸੰਸਾਰ ਬਣੇ। ਰਹਾਉ ਭਗਤਾਂ ਨੂੰ ਜਮ ਜੋ ਨਾ ਸਕੈ, ਕਾਲ ਨਾ ਨੇੜੇ ਜਾਈ। ਫਿਰ ਉਹਨਾਂ ਭਗਤਾਂ ਨੂੰ ਕੋਈ ਮੌਤ ਦਾ ਸਹਿਮ ਨਹੀਂ ਹੈ, ਮੌਤ ਡਰਾ ਨਹੀਂ ਸਕਦੀ, ਤੇ ਉਹਨਾਂ ਦੇ ਅੰਦਰੋਂ ਮੌਤ ਦਾ ਡਰ ਖਤਮ ਹੋ ਜਾਂਦਾ ਹੈ। ਇਹ ਜਮ ਜਿਹੜਾ ਮੌਤ ਦਾ ਡਰ ਜਿਹੜਾ ਭੈ ਜਿਹੜਾ ਹੈ, ਉਹਦੇ ਜੀਵਨ ਵਿੱਚੋਂ ਖਤਮ ਹੋ ਜਾਂਦਾ ਹੈ। ਤੇ ਕਰਦੇ ਕੀ ਹਨ? ਕੇਵਲ ਰਾਮ ਨਾਮ ਮਨ ਵਸਿਆ, ਨਾਮੇ ਹੀ ਮੁਕਤ ਪਾਈ। ਸਿਰਫ ਉਹਨਾਂ ਦੇ ਅੰਦਰ ਪਰਮੇਸ਼ਰ ਦਾ ਨਾਮ ਹੀ ਵਸਿਆ ਹੋਇਆ। ਇੱਥੇ ਮਨ ਦੇ ਨੰਨੇ ਨੂੰ ਸਿਆਰੀ ਮਨ ਦੇ ਵਿੱਚ, ਤੇ ਨਾਮੇ ਹੀ ਮੁਕਤ ਪਾਈ। ਤੇ ਜਿਹੜਾ ਵਿਕਾਰਾਂ ਤੋਂ ਮੁਕਤੀ ਹੈ ਨਾ, ਉਹ ਪਰਮੇਸ਼ਰ ਦੇ ਨਾਮ ਦੇ ਨਾਲ ਹੈ। ਇਹ ਨਹੀਂ ਕਿ ਮਰਨ ਤੋਂ ਬਾਅਦ ਮੁਕਤੀ ਹੈ, ਇਹ ਸਿਧਾਂਤ ਗੁਰਮਤਿ ਦਾ ਨਹੀਂ ਹੈ। ਸਤਿਗੁਰੂ ਕਹਿੰਦੇ ਜੀਂਦਿਆਂ ਮੁਕਤ ਹੋਣਾ ਹੈ।
ਜੀਂਦਿਆਂ ਮੁਕਤ ਹੋਣਾ ਹੈ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੇ। ਜਦੋਂ ਮੁਕਤੀ ਸ਼ਬਦ ਆਉਂਦਾ, ਸ਼ਾਇਦ ਇਹੀ ਲੱਗਦਾ ਕਿ ਮਰਨ ਤੋਂ ਬਾਅਦ ਮੁਕਤੀ ਹੋਏਗੀ, ਪਰ ਬਾਣੀ ਜਿਹੜੀ ਸਤਿਗੁਰ ਦੀ ਬਖਸ਼ਿਸ਼ ਕਰਦੀ ਹੈ, ਕਹਿੰਦੇ ਮੂਏ ਹੋਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਈ। ਜੀਂਦਿਆਂ ਮੁਕਤ ਹੋਣਾ, ਤੇ ਉਹ ਪਰਮੇਸ਼ਰ ਦੇ ਨਾਮ ਨਾਲ ਜਿਹੜਾ ਜੁੜਦਾ ਹੈ, ਤੇ ਉਹ ਜੀਂਦਿਆਂ ਹੀ ਇਹਨਾਂ ਵਿਕਾਰਾਂ ਤੋਂ, ਮੌਤ ਦੇ ਡਰ ਤੋਂ ਖਲਾਸੀ ਪ੍ਰਾਪਤ ਕਰ ਲੈਂਦਾ ਹੈ। ਕੇਵਲ ਰਾਮ ਨਾਮ ਮਨ ਵਸਿਆ, ਨਾਮੇ ਹੀ ਮੁਕਤ ਪਾਈ। ਰਿੱਧ ਸਿੱਧ ਸਭ ਭਗਤਾਂ ਚਰਨੀ ਲਾਗੀ, ਗੁਰ ਕੈ ਸਹਿਜ ਸੁਭਾਈ। ਸੁਭਾਈ ਦਾ ਅਰਥ ਹੁੰਦਾ ਪ੍ਰੇਮ। ਉਹ ਪ੍ਰਭੂ ਦੇ ਪ੍ਰੇਮ ਦੇ ਵਿੱਚ, ਗੁਰੂ ਦੇ ਪ੍ਰੇਮ ਦੇ ਵਿੱਚ ਰਹਿ ਕੇ ਆਤਮਿਕ ਅਡੋਲਤਾ ਵਿੱਚ ਟਿਕੇ ਰਹਿੰਦੇ ਆ, ਤੇ ਇਹ ਜਿਹੜੀਆਂ ਕਰਾਮਾਤੀ ਤਾਕਤਾਂ ਜਿਹੜੀਆਂ ਨਾ, ਉਹ ਭਗਤਾਂ ਦੇ ਪਿੱਛੇ ਪਿੱਛੇ ਘੁੰਮਦੀਆਂ ਹਨ। ਸਤਿਗੁਰੂ ਇੱਥੋਂ ਤੱਕ ਆਖਿਆ, ਰਿੱਧ ਸਿੱਧ ਸਭ ਮੋਹ ਹੈ। ਇਹਦੇ ਵਾਸਤੇ ਕਿੰਨੇ ਲੋਕ ਕਿੰਨਾ ਸਮਾਂ ਬਰਬਾਦ ਕਰਦੇ ਸਨ, ਪਰ ਸਤਿਗੁਰ ਕਹਿੰਦੇ ਉਹਦਾ ਬਣ ਜਾ, ਇਹ ਤਾਂ ਤੇਰੇ ਮਗਰ ਮਗਰ ਆਉਣਗੀਆਂ। ਰਿੱਧ ਸਿੱਧ ਅਵਰਾ ਸਾਧ। ਗੁਰੂ ਸਾਹਿਬ ਕਹਿੰਦੇ ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੇ, ਏਕ ਸ਼ਬਦ ਲਿਵ ਲਾਏ। ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੇ ਸਦਾ ਵਸਾਏ। ਰਿੱਧ ਸਿੱਧ ਸਭ ਭਗਤਾਂ ਚਰਨੀ ਲਾਗੀ, ਗੁਰ ਕੈ ਸਹਿਜ ਸੁਭਾਈ। ਮਨਮੁਖਾਂ ਨੂੰ ਪ੍ਰਤੀਤ ਨਾ ਆਵੇ, ਅੰਤਰ ਲੋਭ ਸੁਭਾਅ। ਜਿਹੜੇ ਮਨ ਦੇ ਪਿੱਛੇ ਤੁਰਦੇ ਹਨ, ਜਿਹਨਾਂ ਨੂੰ ਆਪਣੇ ਉੱਪਰ ਹੀ ਭਰੋਸਾ ਹੈ, ਉਹਨਾਂ ਨੂੰ ਕੋਈ ਸਤਿਗੁਰ ਤੇ ਪਰਮੇਸ਼ਰ ਤੇ ਵਿਸ਼ਵਾਸ ਨਹੀਂ ਬਣਦਾ, ਨਹੀਂ ਯਕੀਨ ਬੱਝਦਾ ਅੰਦਰ, ਕਿਉਂਕਿ ਉਹਨਾਂ ਦੇ ਅੰਦਰ ਲੋਭ ਦਾ ਕੀੜਾ ਹੈ, ਲੋਭ ਨਾਲ ਭਰਿਆ ਪਿਆ ਜੀਵਨ। ਪਰ ਉਹ ਉਹ ਮੰਗਦੇ ਹੀ ਆ ਰੱਬ ਦੇ ਕੋਲੋਂ, ਹੋਰ ਕੁਛ ਨਹੀਂ ਚਾਹੀਦਾ। ਸਭ ਕਹਿੰਦੇ ਮਨਮੁਖਾਂ ਨੂੰ ਪ੍ਰਤੀਤ ਨਾ ਆਵਈ, ਅੰਤਰ ਲੋਭ ਸੁਭਾਉ। ਗੁਰਮੁਖ ਹਿਰਦੇ ਸ਼ਬਦ ਨਾ ਭੇਦਿਓ, ਹਰ ਨਾਮ ਨਾ ਲਾਗਾ ਪਾਉ। ਉਹ ਕਦੇ ਗੁਰੂ ਦੇ ਸਨਮੁਖ ਹੋਏ ਨਹੀਂ ਹਨ। ਸਨਮੁਖ ਹੋ ਕੇ ਆਪਣੇ ਹਿਰਦੇ ਵਿੱਚ ਸ਼ਬਦ ਨੂੰ ਬੰਨ੍ਹਿਆ ਹੀ ਨਹੀਂ ਹੈ, ਸ਼ਬਦ ਨਾਲ ਜੋੜਿਆ ਹੀ ਨਹੀਂ ਹੈ, ਤੇ ਨਾ ਉਹਨਾਂ ਦਾ ਪ੍ਰੇਮ ਪਰਮੇਸ਼ਰ ਦੇ ਨਾਮ ਦੇ ਨਾਲ ਬਣਦਾ ਹੈ। ਸਤਿਗੁਰੂ ਕਹਿੰਦੇ ਭਾਈ ਕੂੜ ਕਪਟ ਪਾਝ ਲਹਿ ਜਾਸੀ, ਮਨਮੁਖ ਫੀਕਾ ਲਾਉ। ਮਨਮੁਖਾਂ ਦਾ ਜਿਹੜਾ ਬੋਲਚਾਲ ਹੁੰਦੀ ਉਹ ਵੀ ਰੁੱਖੀ ਹੁੰਦੀ, ਕੌੜਾ ਹੀ ਬੋਲਦੇ ਆ। ਤੇ ਫਿਰ ਜਿਹੜਾ ਉਹ ਸਿਰਫ ਠੱਗੀਆਂ ਕਰਨ ਲਈ, ਫਰੇਬ ਕਰਨ ਲਈ, ਧੋਖਾ ਕਰਨ ਲਈ ਜਿਹੜਾ ਉਹਨਾਂ ਨੇ ਪਹਿਰਾਵਾ ਧਾਰਨ ਕੀਤਾ ਹੁੰਦਾ, ਉਹ ਇੱਕ ਦਿਨ ਮੁਲੰਮਾ ਉਤਰ ਜਾਂਦਾ ਹੈ। ਕੂੜ ਕਪਟ ਪਾਜ ਲਹਿ ਜਾਸੀ, ਮਨਮੁਖ ਫੀਕਾ ਲਾਓ। ਭਗਤਾਂ ਵਿੱਚ ਆਪ ਵਰਤਦਾ ਪ੍ਰਭ ਜੀ, ਭਗਤੀ ਹੂੰ ਤੂੰ ਜਾਤਾ।
ਕਿਉਂਕਿ ਜਿਹੜੇ ਭਗਤ ਤੇਰੇ ਪਰਮੇਸ਼ਰ ਅਕਾਲ ਪੁਰਖ ਜੀ ਹਨ, ਉਹ ਤੇਰੀ ਭਗਤੀ ਕਰਕੇ ਤੇਰੇ ਨਾਲ ਸਾਂਝ ਪਾਉਂਦੇ ਆ। ਭਗਤੀ ਹੂੰ ਤੂੰ ਜਾਤਾ, ਕਿਉਂਕਿ ਭਗਤਾਂ ਵਿੱਚ ਆਪ ਵਰਤਦਾ ਪ੍ਰਭ ਜੀ। ਮਾਇਆ ਮੋਹ ਸਭ ਲੋਕ ਹੈ ਤੇਰੀ, ਤੂੰ ਏਕੋ ਪੁਰਖ ਵਿਧਾਤਾ। ਇਸ ਸੰਸਾਰ ਦਾ ਜਿੰਨਾ ਮਾਇਆ ਦਾ ਮੋਹ ਹੈ, ਇਹ ਵੀ ਸਤਿਗੁਰੂ ਤੇਰੀ ਰਚਨਾ ਹੈ। ਕਿਹਨੂੰ ਸਮਝ ਆਈ? ਜਿਹਨੂੰ ਪਰਮੇਸ਼ਰ ਤੇ ਭਰੋਸਾ ਹੈ। ਮਾਇਆ ਮੋਹ ਸਭ ਲੋਕ ਹੈ ਤੇਰੀ, ਤੂੰ ਏਕੋ ਪੁਰਖ ਵਿਧਾਤਾ। ਤੂੰ ਇੱਕੋ ਹੀ ਪਰਮੇਸ਼ਰ ਅਕਾਲ ਪੁਰਖ ਹੈ, ਜਿਹੜਾ ਸਾਰਿਆਂ ਦੇ ਵਿੱਚ ਵਿਆਪਕ ਹੈ ਤੇ ਵਿਧਾਤਾ ਹੈ, ਰਚਨਹਾਰ ਹੈ। ਹਉਮੈ ਮਾਰ ਮਾਰ ਮਨਸਾ ਮਣੇ ਸਮਾਣੀ, ਗੁਰ ਕੈ ਸ਼ਬਦ ਪਛਾਤਾ। ਜਿਨ੍ਹਾਂ ਨੇ ਸਤਿਗੁਰੂ ਤੇਰੇ ਸ਼ਬਦ ਨਾਲ, ਤੇਰੀ ਬਾਣੀ ਨਾਲ ਸਾਂਝ ਪਾਈ ਹੈ, ਉਹਦੇ ਮੁਤਾਬਕ ਜੀਵਨ ਨੂੰ ਢਾਲਣ ਦਾ ਯਤਨ ਕੀਤਾ ਹੈ, ਉਹਨਾਂ ਨੇ ਅੰਦਰੋਂ ਜਿਹੜੇ ਫੁਰਨੇ ਉੱਠਦੇ ਆ, ਅੰਦਰੋਂ ਜਿਹੜੀਆਂ ਕਾਮਨਾਵਾਂ ਉੱਠਦੀਆਂ ਹਨ, ਇਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਖਤਮ ਕਰ ਲਿਆ ਹੈ ਤੇ ਉਹਨਾਂ ਨੂੰ ਕਿੰਨਾ ਵਿਸ਼ਵਾਸ ਹੋ ਗਿਆ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਅਚਿੰਤ ਮਤਲਬ ਜਿਹੜਾ ਸਾਨੂੰ ਕਦੇ ਯਾਦ ਵੀ ਨਹੀਂ ਹੁੰਦਾ, ਜਾਂ ਜਿਹਦੇ ਵਾਸਤੇ ਅਸੀਂ ਯਤਨ ਕਰਦੇ ਹਾਂ, ਆਪਣੇ ਯਤਨ ਕਰਕੇ ਥੱਕ ਜਾਂਦੇ ਹਾਂ। ਪਰ ਕਈ ਵੇਲੇ ਕਹਿੰਦੇ ਨਾ ਆਪਾਂ, ਇਹ ਕੰਮ ਤਾਂ ਮੇਰੇ ਕੋਲ ਹੋਣਾ ਨਹੀਂ ਸੀ, ਪਤਾ ਨਹੀਂ ਕਿਸ ਤਰ੍ਹਾਂ ਹੋ ਗਿਆ। ਇਹ ਕਰਨ ਵਾਲਾ ਕੌਣ ਹੈ? ਅਕਾਲ ਪੁਰਖ ਹੈ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਕਿਹਨਾਂ ਦੇ ਕਰਦਾ ਹੈ? ਜਿਨ ਹਰ ਕਾ ਨਾਮ ਪਿਆਰਾ। ਨਹੀਂ ਤਾਂ ਕਈ ਲੋਕਾਂ ਦੇ ਕੰਮ ਬਣੇ ਹੋਏ ਵਿਗੜਦੇ ਆ, ਕਾਰਨ ਕਿਉਂਕਿ ਰੱਬ ਪਰਮੇਸ਼ਰ ਦੇ ਨਾਮ ਨਾਲ ਪਿਆਰ ਨਹੀਂ ਹੈ। ਪਰ ਜਿਨ੍ਹਾਂ ਨੂੰ ਪਿਆਰ ਹੈ, ਉਹਨਾਂ ਦੇ ਵਿਗੜੇ ਹੋਏ ਕੰਮ ਵੀ ਉਹ ਪਰਮੇਸ਼ਰ ਸਵਾਰ ਦਿੰਦਾ। ਅਚਿੰਤ ਕੰਮ ਕਰੈ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਸਦਾ ਮਨ ਵਸਿਆ, ਸਦਾ ਪਰਮੇਸ਼ਰ ਉਹਨਾਂ ਦੇ ਹਿਰਦੇ ਵਿੱਚ ਵਸਦਾ ਹੈ। ਕਿਹੜਾ ਪਰਮੇਸ਼ਰ? ਸਭ ਕਾਜ ਸਵਾਰਨ ਹਾਰ, ਜਿਹੜਾ ਸਾਰੇ ਕੰਮ ਸਵਾਰ ਦਿੰਦਾ ਹੈ। ਉਹਨਾਂ ਕੀ ਰੀਸ ਕਰੇ ਸੇ ਬਗੂਚੈ, ਜਿਨ ਹਰ ਪ੍ਰਭ ਹੈ ਰਖਵਾਰ। ਵੀ ਜਿਹੜੇ ਮਨ ਦੇ ਪਿੱਛੇ ਤੁਰਦੇ ਆ ਨਾ, ਜੋ ਸਤਿਗੁਰ ਰਹਾਉ ਦੀ ਪੰਕਤੀ ਵਿੱਚ ਕਹਿੰਦੇ ਆ ਕਿ ਜਿਹਨਾਂ ਮਨਮੁਖਾਂ ਨੂੰ ਪ੍ਰਤੀਤ ਨਹੀਂ ਹੈ, ਵਿਸ਼ਵਾਸ ਨਹੀਂ ਹੈ ਪਰਮੇਸ਼ਰ ਦੇ ਉੱਪਰ, ਪਰ ਗੁਰਮੁਖਾਂ ਨੂੰ ਹੈ, ਪਰ ਉਹਨਾਂ ਦੀ ਕੋਈ ਰੀਸ ਕਰਦੇ ਆ, ਉਹਨਾਂ ਦੀ ਨਕਲ ਕਰਦੇ ਆ, ਖੁਆਰ ਹੁੰਦੇ ਆ। ਕਿਹਨਾਂ ਦੀ ਨਕਲ ਕਰਦੇ ਆ? ਜਿਨ ਹਰ ਪ੍ਰਭ ਹੈ ਰਖਵਾਰ। ਬਿਨ ਸਤਿਗੁਰ ਸੇਵੇ ਕਿਨੇ ਨਾ ਪਾਇਆ, ਮਨਮੁਖ ਭੌਂਕ ਮੂਏ ਬਿਲਲਾਈ। ਜਿਹੜੇ ਮਨ ਦੇ ਪਿੱਛੇ ਤੁਰਦੇ ਆ ਨਾ, ਉਹ ਕਹਿੰਦੇ ਆਓ ਇਹ ਤਾਂ ਫਾਲਤੂ ਦੀਆਂ ਗੱਲਾਂ, ਆਓ ਤੁਹਾਨੂੰ ਦੱਸਦੇ ਆ ਵੀ ਰੱਬ ਕਿੱਦਾਂ ਮਿਲਣਾ। ਬਥੇਰਾ ਲੋਕਾਂ ਨੇ ਸਸਤਾ ਸਮਝ ਲਿਆ ਪਰਮੇਸ਼ਰ ਨੂੰ, ਪਰ ਗੁਰੂ ਸਾਹਿਬ ਕਹਿੰਦੇ ਹਨ ਭਾਈ ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਬਥੇਰੇ ਲੋਕ ਗੁਰੂ ਸਾਹਿਬ ਜੀ ਕਹਿੰਦੇ ਭੌਂਕਦੇ ਆ, ਬਿਲਕਦੇ ਆ। ਬਿਨ ਸਤਿਗੁਰ ਸੇਵੇ ਕਿਨੇ ਨਾ ਪਾਇਆ। ਗੁਰੂ ਦੀ ਆਰਾਧਨਾ ਕਰਨ ਤੋਂ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਮਨਮੁਖ ਭੌਂਕ ਮੂਏ ਬਿਲ ਲਾਈ। ਫਿਰ ਉਹਨਾਂ ਦਾ ਹਾਲਤ ਕੀ ਹੁੰਦੀ ਹੈ? ਕਹਿੰਦੇ ਆਵੈ ਜਾਵੈ ਠੌਰ ਨਾ ਪਾਵੇ, ਦੁੱਖ ਮੈਂ ਦੁੱਖ ਸਮਾਈ। ਉਹ ਟਿਕਾਣੇ ਨਹੀਂ ਪ੍ਰਾਪਤ ਕਰਦੇ, ਜੰਮਦੇ ਆ ਮਰਦੇ ਆ, ਇਹੀ ਚੱਕਰ ਉਹਨਾਂ ਦਾ ਜੀਵਨ ਵਿੱਚ ਬਣ ਜਾਂਦਾ। ਉਹਨਾਂ ਨੂੰ ਕਿਤੇ ਟਿਕਾਣਾ ਨਹੀਂ ਮਿਲਦਾ। ਦੁੱਖ ਵਿੱਚ ਜੀਵਨ ਬਤੀਤ ਕਰਦੇ, ਦੁੱਖਾਂ ਵਿੱਚ ਹੀ ਗਰਕ ਹੋ ਜਾਂਦੇ। ਦੁੱਖ ਮੈਂ ਦੁੱਖ ਸਮਾਈ। ਹੁਣ ਦੇਖੋ ਨਾ, ਦੁੱਖ ਮੈਂ ਦੁੱਖ, ਇੱਕ ਦੁੱਖ ਦੱਦੇ ਨੂੰ ਔਂਕੜ ਖੱਖਾ ਹੈ, ਦੂਸਰਾ ਦੁੱਖ ਖੱਖੇ ਨੂੰ ਸਿਹਾਰੀ ਹੈ। ਦੁੱਖ ਦੇ ਵਿੱਚ ਹੀ ਗਰਕ ਹੋ ਜਾਂਦੇ ਆ। ਗੁਰਮੁਖ ਹੋਵੈ ਸੋ ਅੰਮ੍ਰਿਤ ਪੀਵੈ, ਸਹਿਜੇ ਸਾਚ ਸਮਾਈ। ਆਤਮਿਕ ਜੀਵਨ ਦੇਣ ਵਾਲਾ ਪ੍ਰਮਾਤਮਾ ਦਾ ਜਿਹੜਾ ਨਾਮ ਜਲ ਹੈ, ਉਹ ਗੁਰ ਗੁਰਸਿੱਖ ਗੁਰੂ ਦੀ ਸ਼ਰਨ ਵਿੱਚ ਆ ਕੇ ਪ੍ਰਾਪਤ ਕਰ ਲੈਂਦੇ ਆ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ, ਪਰਮਾਤਮਾ ਦੀ ਰਹਿਮਤ ਦੇ ਨਾਲ ਉਹ ਸਦਾ ਥਿਰ ਪਰਮੇਸ਼ਰ ਦੇ ਨਾਮ ਦੇ ਵਿੱਚ ਲੀਨ ਹੋ ਜਾਂਦੇ। ਬਿਨ ਸਤਿਗੁਰ ਸੇਵੈ ਜਨਮ ਨਾ ਛੋਡੈ, ਜੇ ਅਨੇਕ ਅਨੇਕ ਕਰਮ ਕਰੇ ਅਧਿਕਾਈ। ਅਧਿਕਾਈ ਬਹੁਤ ਜ਼ਿਆਦੇ ਕਿ ਮਨੁੱਖ ਸਿਰਫ ਮਿੱਥੇ ਹੋਏ ਧਾਰਮਿਕ ਕਰਮ ਕਰਦੇ ਰਹੇ, ਪਰ ਉਹਨਾਂ ਦਾ ਜਨਮ ਮਰਨ ਦਾ ਚੱਕਰ ਨਹੀਂ ਖਤਮ ਹੋਇਆ। ਕਾਰਨ ਕਿਉਂਕਿ ਉਹ ਸਿਰਫ ਦਿਖਾਵੇ ਦੇ ਕਰਮ ਕਰਦੇ ਸੀ। ਵੇਦ ਪੜ੍ਹੈ ਤੈ ਬਾਦ ਵਖਾਣੇ, ਬਿਨ ਹਰ ਪਤ ਗਵਾਈ। ਵੇਦ ਵੀ ਪੜ੍ਹਦੇ ਸੀ, ਵਿਚਾਰ ਵੀ ਕਰਦੇ ਸੀ, ਫਿਰ ਉਹਦੀ ਚਰਚਾ ਵੀ ਕਰਦੇ ਸੀ, ਬਹਿਸ ਵੀ ਕਰਦੇ ਸੀ, ਝਗੜੇ ਵੀ ਕਰਦੇ ਸਨ, ਆਪਣੇ ਹੰਕਾਰ ਨੂੰ ਵਧਾ ਲੈਂਦੇ ਸਨ। ਵੇਦ ਪੜ੍ਹੈ ਤੇ ਬਾਦ ਵਖਾਣੇ, ਪਰ ਸਭ ਕਹਿੰਦੇ ਬਿਨ ਹਰ ਪਤ ਗਵਾਈ, ਪਰਮਾਤਮਾ ਦੇ ਨਾਮ ਤੋਂ ਬਿਨਾਂ ਤਾਂ ਉਹ ਪ੍ਰਭੂ ਦਰ ਦੇ ਉੱਪਰ ਉਹ ਆਪਣੀ ਇੱਜ਼ਤ ਗਵਾ ਲੈਂਦੇ ਆ। ਸੱਚਾ ਸਤਿਗੁਰ ਸਾਚੀ ਜਿਸ ਬਾਣੀ, ਭੱਜ ਛੂਟੇ ਗੁਰ ਸਰਣਾਈ। ਪਰ ਜਿਨ੍ਹਾਂ ਦੇ ਉੱਪਰ ਪਰਮੇਸ਼ਰ ਕਿਰਪਾ ਕਰਦਾ, ਉਹਨੂੰ ਸਮਝ ਆਉਂਦੀ ਹੈ ਕਿ ਸੱਚਾ ਸਤਿਗੁਰੂ ਸਦਾ ਥਿਰ ਰਹਿਣ ਵਾਲਾ ਹੈ, ਉਹਦੀ ਬਾਣੀ ਵੀ ਸਦਾ ਥਿਰ ਹੈ, ਉਹਦਾ ਉਪਦੇਸ਼, ਉਹਦਾ ਸੰਦੇਸ਼, ਉਹਦਾ ਹੁਕਮ ਵੀ ਸਦਾ ਥਿਰ ਹੈ। ਭੱਜ ਛੂਟੇ ਗੁਰ ਸਰਣਾਏ। ਪਰ ਜੇ ਉਹ ਮਨੁੱਖ ਦੌੜ ਕੇ ਭੱਜ ਕੇ, ਭੱਜ ਛੂਟੇ ਗੁਰ ਸਰਣਾਏ, ਦੌੜ ਕੇ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਆ, ਉਹਨਾਂ ਨੂੰ ਪਰਮੇਸ਼ਰ ਕਿਰਪਾ ਕਰਦਾ, ਉਹਨਾਂ ਨੂੰ ਆਤਮਿਕ ਜੀਵਨ ਤੋਂ ਬਚਾ ਲੈਂਦਾ ਹੈ। ਭੱਜ ਛੂਟੇ ਗੁਰ ਸਰਣਾਈ, ਜਿਨ ਹਰ ਮਨ ਵਸਿਆ, ਸੇ ਦਰ ਸਾਚੇ ਦਰ ਸਾਚੈ ਸਚਿਆਰਾ। ਜਿਹਨਾਂ ਜੀਵਾਂ ਦੇ ਮਨ ਦੇ ਵਿੱਚ, ਹਿਰਦੇ ਵਿੱਚ ਪਰਮਾਤਮਾ ਵਸਦਾ ਹੈ ਨਾ, ਉਹ ਮਨੁੱਖ ਪਰਮੇਸ਼ਰ ਅਕਾਲ ਪੁਰਖ ਦੇ ਦਰ ਤੇ ਸੁਰਖਰੂ ਹੋ ਜਾਂਦੇ ਆ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਫਿਰ ਅੱਜ ਦੇਖੋ ਨਾ, ਅੱਜ ਤੱਕ ਵਡਿਆਈ ਹੈ ਜਿਨ੍ਹਾਂ ਨੇ ਪਰਮੇਸ਼ਰ ਨਾਲ ਜੁੜਿਆ, ਕੌਣ ਜਾਣਦਾ ਹੈ ਭਗਤ ਕਬੀਰ ਨੂੰ ਕਸ਼ਟ ਦਿੰਦੇ ਸਨ ਲੋਕ, ਉਹ ਕੌਣ ਸਨ, ਤਸੱਦਦ ਕਰਦੇ, ਕੌਣ ਜਾਣਦਾ? ਅੱਜ ਉਹਨਾਂ ਦਾ ਨਾਮ ਵੀ ਨਹੀਂ ਜਾਣਦੇ। ਪਰ ਕਬੀਰ ਸਾਹਿਬ ਨੂੰ ਪੂਰੀ ਦੁਨੀਆ ਜਾਣਦੀ ਹੈ, ਰਵਿਦਾਸ ਜੀ ਨੂੰ ਪੂਰੀ ਦੁਨੀਆ ਜਾਣਦੀ ਹੈ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣਹਾਰ, ਕੋਈ ਨਹੀਂ ਮਿਟਾ ਸਕਦਾ। ਉਹਨਾਂ ਦੀ ਵਡਿਆਈ ਸੰਸਾਰ ਰਹੇਗਾ, ਸੰਸਾਰ ਤੱਕ ਉਹਨਾਂ ਦੀ ਵਡਿਆਈ ਹੈ। ਬਥੇਰੇ ਲੋਕ ਹੈ, ਗੁਰੂ ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਨੂੰ ਚਾਹੀਦੀ ਨਾ ਸੋਭਾ ਚਾਹੀਦੀ ਹੈ, ਜੇ ਕੋ ਆਪਣੀ ਸੋਭਾ ਲੋੜੈ ਸਾਧ ਸੰਗੇ ਹਉਮੈ ਛੋਰੇ। ਆਪਣਾ ਭਾਵ ਖਤਮ ਕਰ ਲਓ ਤੇ ਸੋਭਾ ਹੀ ਸੋਭਾ ਹੈ। ਨਾਨਕ ਤਿਨ ਕੈ ਸਦ ਬਲਿਹਾਰ, ਜਿਨ ਹਰ ਰਾਖਿਆ ਉਰ ਧਾਰਾ। ਜਿਨ੍ਹਾਂ ਨੇ ਆਪਣੇ ਉਰ, ਉਰ ਕਹਿੰਦੇ ਹਿਰਦੇ ਨੂੰ, ਜਿਨ੍ਹਾਂ ਨੇ ਹਰੀ ਨੂੰ ਆਪਣੇ ਹਿਰਦੇ ਵਿੱਚ ਧਾਰਨ ਕੀਤਾ, ਮਤਲਬ ਆਪਣੇ ਹਿਰਦੇ ਵਿੱਚ ਵਸਾ ਲਿਆ ਹੈ। ਸਤਿਗੁਰ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ। ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰ ਰਾਖਿਆ ਉਰ ਧਾਰਾ। ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ। ਤੇ ਗੁਰੂ ਸਾਹਿਬ ਕਹਿੰਦੇ ਭਾਈ ਹੇ ਅਕਾਲ ਪੁਰਖ ਪਰਮੇਸ਼ਰ ਜੀ, ਹਰ ਜੀ ਇਹ ਤੇਰੀ ਵਡਿਆਈ, ਭਗਤਾਂ ਕੀ ਪੈਜ ਰੱਖ ਤੂੰ ਸੁਆਮੀ, ਭਗਤ ਤੇਰੀ ਸਰਣਾਈ। ਗੁਰੂ ਮਹਾਰਾਜ ਜੀ ਕਿਰਪਾ ਕਰਨ। ਸਾਧ ਸੰਗਤ ਜੀ, ਵਿਚਾਰ ਕਰਦੇ ਹਾਂ ਅਨੇਕਾਂ ਪ੍ਰਕਾਰ ਦੀਆਂ ਹੋਈਆਂ ਭੁੱਲਾਂ ਨੂੰ ਬਖਸ਼ਦੇ ਹਾਂ। ਸਤਿਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ Waheguru Ji Ka Khalsa, Waheguru Ji Ki Fateh.